ਗੁੱਡ ਮਾਰਨਿੰਗ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਹੜੀ ਆ ਤੁਸੀਂ ਘੋੜੀ ਦੇਖ ਰਹੇ ਹੋ, ਬਹੁਤ ਖੂਬਸੂਰਤ ਘੋੜੀ ਆ। ਇਹ ਮੇਰੇ ਭਰਾ ਸਤਨਾਮ ਦੀ ਸਰਸਾ ਨੰਗਲ ਵਾਲੇ ਦੀ ਘੋੜੀ ਆ। ਇਹ ਉਹੀ ਸਤਨਾਮ ਆ ਜਿਹਦੀ ਘੋੜੀ ਨੂੰ ਇੱਕ ਨੂੰ ਪਹਿਲਾਂ ਅਠਾਈ ਜੰਪ ਦੇ ਲਏ ਸੀ, ਫਿਰ ਉਹ ਪ੍ਰੈਗਨੈਂਟ ਕਰਾਈ ਸੀਗੀ। ਇਹ ਦੂਜੀ ਘੋੜੀ ਆ, ਇਹਨੂੰ ਵੀ ਡੇਢ ਦੋ ਸਾਲ ਲੱਗ ਗਏ ਮਿਹਨਤ ਕਰਦੇ ਨੂੰ। ਹੁਣ ਇਹ ਫਾਈਨਲੀ ਪਟਵਾਰੀ ਤੋਂ ਗੱਭਣ ਆ। ਤੇ ਇੱਕ ਘੋੜੀ ਸੀਗੀ ਹਰਿਆਣੇ ਦੇ ਵਿੱਚ, ਰਘੂਆਣਾ ਪਿੰਡ ਪੈਂਦਾ, ਉੱਥੇ ਦੇ ਸਰਪੰਚ ਸਾਹਿਬ ਦੀ ਸੀ। ਇੱਕ ਹਰਮ ਹਨੂੰਮਾਨਗੜ੍ਹ ਸੀਗਾ, ਆਪਣੇ ਵੀਰ ਗੁਰਮੀਤ ਸਿੰਘ ਬਰਾੜ, ਉਹਨਾਂ ਦੀ ਸੀਗੀ। ਇਹ ਸਾਰੀਆਂ ਘੋੜੀਆਂ ਮਤਲਬ ਵੀ ਆਪਾਂ ਪ੍ਰੈਗਨੈਂਟ ਕਰਾਉਣ ਦੇ ਵਿੱਚ ਸਫਲ ਰਹੇ ਹਾਂ। ਜਿਹੜੀ ਇੱਕ ਇੱਕ ਦੋ ਦੋ ਵਾਰ ਮਤਲਬ ਰੈਗੂਲਰ ਹੋਈਆਂ ਨੇ, ਉਹਨਾਂ ਦਾ ਤਾਂ ਕੋਈ ਅੰਤ ਹੀ ਨਹੀਂ। ਇਹ ਉਹ ਕੇਸ ਸੀਗੇ ਜਿਹੜੇ ਅੜੇ ਹੋਏ ਸੀਗੇ। ਇਹ ਸਾਰੀਆਂ ਹੁਣ ਆਪਾਂ ਪ੍ਰੈਗਨੈਂਟ ਕਰਾਉਣ ਦੇ ਵਿੱਚ ਸਫਲ ਹੋਏ ਹਾਂ। ਅੱਜ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ ਵੀ ਘੋੜੀਆਂ ਨੂੰ ਪ੍ਰੈਗਨੈਂਟ ਰਹਿਣ ਦੇ ਵਿੱਚ ਦਿੱਕਤ ਕਿਉਂ ਆਉਂਦੀ ਹੈ। ਸਭ ਤੋਂ ਵੱਡੀ ਦਿੱਕਤ ਹੈ ਸੀਜ਼ਨ ਦੀ। ਸੀਜ਼ਨ ਦੀ ਦਿੱਕਤ ਇਹ ਹੈ ਵੀ ਜਦੋਂ ਤੁਸੀਂ ਆਫ ਸੀਜ਼ਨ ਘੋੜੀ ਨੂੰ ਮੇਟ ਕਰਾਉਂਦੇ ਹੋ ਤਾਂ ਫਿਰ ਉਹਦੇ ਜਿਹੜੇ ਹਾਰਮੋਨ ਡਿਸਬੈਲੈਂਸ ਹੋਣੇ ਨੇ ਉਹ ਤੈਅ ਨੇ, ਕਿਉਂਕਿ ਫਿਰ ਜਦੋਂ ਆਫ ਸੀਜ਼ਨ ਕਰਾਉਂਦੇ ਆ ਤਾਂ ਘੋੜੀਆਂ ਦਾ ਜਿਹੜਾ ਨੇਚਰ ਆ ਉਹ ਬਹੁਤ ਸ਼ਾਈ ਹੁੰਦਾ ਅਤੇ ਇਹ ਮੌਸਮ ਦਾ ਪ੍ਰਭਾਵ ਬਹੁਤ ਜ਼ਿਆਦਾ ਮੰਨਦੀਆਂ ਨੇ। ਦੂਜੀ ਜਿਹੜੀ ਸਭ ਤੋਂ ਮੇਜਰ ਦਿੱਕਤ ਆਉਂਦੀ ਹੈ ਦੂਜੀ ਜਿਹੜੀ ਸਭ ਤੋਂ ਮੇਜਰ ਦਿੱਕਤ ਆਉਂਦੀ ਆ, ਉਹ ਆਉਂਦੀ ਆ ਮੈਟਰਾਈਟਸ ਦੀ, ਜਿਹਦੇ ਵਿੱਚ ਘੋੜੀਆਂ ਕਈ ਵਾਰ ਤਾਂ ਕੀ ਕਰਦੀਆਂ ਨੇ, ਹਲਕਾ ਪੀਲਾ ਜਾਂ ਬਰਾਊਨ ਕਲਰ ਦਾ ਡਿਸਚਾਰਜ ਕਰਦੀਆਂ ਨੇ। ਕਈ ਘੋੜੀਆਂ ਰੈਗੂਲਰ ਕਰਦੀਆਂ ਨੇ, ਜਿਹਨੂੰ ਪਾਇਓਮੈਟਰਾ ਵੀ ਕਹਿ ਲੈਂਦੇ ਹਾਂ। ਕਈ ਘੋੜੀਆਂ ਕੀ ਕਰਦੀਆਂ ਨੇ, ਜਦੋਂ ਹੀਟ ਆਉਂਦੀ ਆ ਉਦੋਂ ਜਿਹੜਾ ਡਿਸਚਾਰਜ ਆ ਉਹ ਹਲਕਾ ਬਰਾਊਨ ਜਾਂ ਫਿਰ ਵਾਈਟ ਕਲਰ ਦਾ ਡਿਸਚਾਰਜ ਕਰਦੀਆਂ ਨੇ। ਉਹਨਾਂ ਕੇਸਾਂ ਦੇ ਵਿੱਚ ਕਾਫੀ ਲੰਬਾ ਸਮਾਂ ਲੱਗ ਜਾਂਦਾ ਅਤੇ ਉੱਥੇ ਮਤਲਬ ਜਿਹੜੀ ਇੰਟਰਾਯੂਟਰਾਈਨ ਦਵਾਈ ਆ ਉਹਦਾ ਰੋਲ ਘੱਟ ਹੋ ਕੇ ਅਤੇ ਇੱਕ ਮੈਡੀਕਲ ਪ੍ਰੋਟੋਕੋਲ ਫੋਲੋ ਕਰਨਾ ਚਾਹੀਦਾ, ਅਤੇ ਜੇ ਇੰਟਰਾਯੂਟਰਾਈਨ ਧਰ ਰਹੇ ਹੋ ਤਾਂ ਉਹਨੂੰ ਪ੍ਰੋਪਰ ਪ੍ਰੋਟੋਕੋਲ ਦੇ ਅਧੀਨ ਧਰਨਾ ਚਾਹੀਦਾ, ਫਿਰ ਉਹਦੇ ਵਿੱਚ ਸਫਲਤਾ ਮਿਲਦੀ ਆ। ਉਹੋ ਜਿਹੇ ਕੇਸ ਦੇ ਵਿੱਚ ਜੇ ਤੁਸੀਂ ਕਿਸੇ ਸਟਾਲੀਅਨ ਨਾਲ ਉਹਨੂੰ ਮੇਟ ਕਰਾਉਂਦੇ ਹੋ ਤਾਂ ਹੋ ਸਕਦਾ ਉਹ ਸਟਾਲੀਅਨ ਵੀ ਉਹ ਇਨਫੈਕਸ਼ਨ ਕੈਰੀ ਕਰ ਲਵੇ ਅਤੇ ਜੇ ਉਹ ਦਸ ਘੋੜੀਆਂ ਨੂੰ ਹੋਰ ਮੇਟ ਕਰਦਾ ਤਾਂ ਉਹਨਾਂ ਨੂੰ ਵੀ ਇਨਫੈਕਟਡ ਕਰ ਦੇਵੇ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਕਰੋ, ਘੋੜਿਆਂ ਵਾਲੇ ਵੀਰ ਵੀ, ਘੋੜੀਆਂ ਵਾਲੇ ਵੀਰ ਵੀ। ਜਦੋਂ ਕੋਈ ਘੋੜੀ ਮੇਟ ਕਰਾਉਣੀ, ਉਹਨੂੰ ਚੈੱਕ ਜ਼ਰੂਰ ਕਰਾ ਲਿਆ ਕਰੋ ਆਪਣੇ ਡਾਕਟਰ ਤੋਂ। ਜੇਕਰ ਉਹ ਇਨਫੈਕਸ਼ਨ ਕੈਰੀ ਕਰਕੇ ਲੈ ਕੇ ਆਈ ਆ ਤਾਂ ਤੁਸੀਂ ਸਾਰਾ ਸੀਜ਼ਨ ਖਰਾਬ ਕਰ ਸਕਦੇ ਹੋ, ਸਾਰਾ ਸੀਜ਼ਨ ਭਾਵ ਜਿੰਨੀਆਂ ਵੀ ਉਹ ਘੋੜੀਆਂ ਮੇਟ ਕਰੂਗਾ। ਸੋ ਇਸ ਕਰਕੇ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਣਾ। ਇਹਦੇ ਵਿੱਚ ਕਈ ਵਾਰ ਤਾਂ ਯੂਟਰਸ ਦੇ ਵਿੱਚ ਹਲਕੀ ਸਵੈਲਿੰਗ ਹੁੰਦੀ ਆ, ਜਾਂ ਹਲਕੀ ਹੁੰਦੀ ਆ, ਮੇਜਰ ਹੁੰਦੀ ਆ, ਜਾਂ ਕਈ ਵਾਰ ਇਕੱਲਾ ਡਿਸਚਾਰਜ ਹੀ ਖਰਾਬ ਹੁੰਦਾ। ਉਹ ਪ੍ਰੋਬਲਮ ਦੇ ਸਵੀਅਰ ਤੇ ਸਵੀਅਰਨੈਸ ਹੋਣ 'ਤੇ ਡਿਪੈਂਡ ਕਰਦਾ ਵੀ ਉਹਨੂੰ ਪ੍ਰੋਬਲਮ ਹੈਗੀ ਕਿੰਨੀ ਕੁ ਆ। ਠੀਕ ਹੈ ਦੋਸਤੋ, ਸਾਰੀਆਂ ਘੋੜੀਆਂ ਆਪਾਂ ਮਤਲਬ ਵੀ ਸੀਜ਼ਨ ਦੇ ਵਿੱਚ ਜਿਹੜੀਆਂ ਪ੍ਰੈਗਨੈਂਟ ਕਰਾਉਣ ਲੱਗੇ ਸੀ ਲਗਭਗ ਸਫਲ ਆ, ਪਰ ਜਿੱਥੇ ਕਿਤੇ ਇੱਕ ਵਾਰੀ ਜਾ ਕੇ ਚੈੱਕ ਕਰਕੇ ਮੁੜ ਕੇ ਕੋਈ ਨਹੀਂ ਕਨਵਰਸੇਸ਼ਨ ਹੋਈ ਹੈਗੀ, ਉਹਨਾਂ ਬਾਰੇ ਕਹਿ ਨਹੀਂ ਸਕਦੇ, ਉਹ ਮੇਰੇ ਚੇਤੇ ਵੀ ਕੋਈ ਨਹੀਂ। ਅਤੇ ਧੰਨਵਾਦ ਕਰਦੇ ਹਾਂ ਦੋਸਤੋ ਸਾਰਿਆਂ ਦਾ, ਉਸ ਪਰਮਾਤਮਾ ਦਾ ਵੀ ਜਿਹੜਾ ਉਹਨੇ ਇੰਨੀ ਸੇਵਾ ਬਖਸ਼ੀ ਹੋਈ ਆ।
ਤੇ ਉਹ ਦੂਰ ਹੋਣ ਕਰਕੇ ਉਹਨਾਂ ਦੀ ਇੰਟਰਵਿਊ ਕਦੇ ਫੇਰ ਕਰਾਂਗੇ। ਭਰਾ ਵੀ ਬਿਜੀ ਸੀਗਾ, ਸਤਨਾਮ ਵੀ। ਵੀਡੀਓ ਨੂੰ ਸ਼ੇਅਰ ਕਰ ਦਿਓ, YouTube ਤੇ ਜ਼ਰੂਰ ਸਪੋਰਟ ਕਰਿਓ। YouTube ਤੇ ਵੀ animal knowledge punjab ਕਰਕੇ ਪੇਜ ਆ, ਉਹਨੂੰ ਵੀ ਲਾਈਕ ਤੇ ਫੋਲੋ ਕਰ, ਸਬਸਕ੍ਰਾਈਬ ਕਰ ਲਿਓ, ਤਾਂ ਜੋ ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰਦੇ ਰਹੇ। ਅਗਲੀ ਵੀਡੀਓ ਮੈਂ ਪਾਉਣੀ ਤਾਂ ਡਾਈਜੈਸ਼ਨ ਤੇ ਤੀ, ਉਹ ਡਾਈਜੈਸ਼ਨ ਦਾ ਵੀ ਪਾਰਟ ਟੂ ਹੋਊਗਾ ਤੇ ਨਾਲ ਉਹਦੇ ਤੇ ਬੰਨ ਤੇ ਵੀ ਕਨਵਰਸੇਸ਼ਨ ਕਰਾਂਗੇ। ਠੀਕ ਆ ਦੋਸਤੋ, ਧੰਨਵਾਦ, ਸਤਿ ਸ਼੍ਰੀ ਅਕਾਲ।